ਆਉਣ ਵਾਲੇ ਸਾਡੇ ਬੱਚਿਆਂ ਤੱਕ ਹੋਵੇਗਾ ਜੀ, ਉਹ ਸਾਡੇ ਬੱਚੇ ਪਾਠ ਬੁੱਕ ਕਰਾਉਣ ਜਾਇਆ ਕਰਨੇ ਗੁਰਦੁਆਰਾ ਸਾਹਿਬ, ਭਾਈ ਜੀ ਸਾਡੇ ਪੰਜ ਮੂਲ ਮੰਤਰ ਦੇ ਪਾਠ ਬੁੱਕ ਕਰ ਦਿਓ, ਕਰਨ ਕਰਨਾ ਹੋਰ ਛੋਟ ਹੋ ਜਾਏਗਾ, ਅਸੀਂ ਅਲੋਪ ਕਰ ਦਾਂਗੇ ਜੀ ਛੋਟ। ਹੁਣ ਰਿਸਰਚ ਚੱਲ ਰਹੀ ਹੈ ਜੀ ਗਿਆਨੀ ਵਿਦਵਾਨਾਂ ਚੋਂ ਵੀ ਸੁਖਮਨੀ ਸਾਹਿਬ ਤੋਂ ਹੋਰ ਛੋਟਾ ਕੀ ਲੱਭੀਏ, ਰਿਸਰਚ ਚੱਲ ਰਹੀ। ਗੁਰਬਾਣੀ ਨੂੰ ਪੜ੍ਹਨ ਦੇ ਉੱਤੇ ਹੀ ਸਾਡੇ ਵਹਿਮ ਪੈਦਾ ਹੋ ਗਏ। ਜਿੱਥੇ ਅਸੀਂ ਪਹੁੰਚਣਾ ਸੀ ਉੱਥੇ ਪਹੁੰਚ ਹੀ ਨਹੀਂ ਪਾ ਰਹੇ। ਇਹਨੂੰ ਇਸ ਤਰੀਕੇ ਪੜ੍ਹਨਾ, ਇਸ ਸਮੇਂ ਪੜ੍ਹਨਾ, ਇਹਦੇ ਉੱਤੇ ਬਹੁਤ ਜ਼ਿਆਦਾ ਵਹਿਮ ਪੈਦਾ ਹੋ ਗਏ। ਅਸੀਂ ਖੁਦ ਪੜ੍ਹ ਹੀ ਨਹੀਂ ਰਹੇ ਜੀ, ਖੁਦ ਸਾਡਾ ਪੜ੍ਹਨ ਦਾ ਪ੍ਰੋਸੈਸ ਖਤਮ ਹੋ ਗਿਆ ਜੀ। ਕਿਸੇ ਸਮੇਂ ਹੁੰਦਾ ਸੀ ਜੀ, ਕਈ ਸਾਲਾਂ ਪਹਿਲਾਂ ਸਹਿਜ ਪਾਠ ਸਾਹਿਬ ਅਰਥਾਂ ਸਮੇਤ ਗੁਰਸਿੱਖ ਪੜ੍ਹ ਰਹੇ ਸੀ। ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਜੀਵਨ ਪੜ੍ਹਿਓ ਜੀ। ਪ੍ਰੋਫੈਸਰ ਸਾਹਿਬ ਸਿੰਘ, ਉਹਨਾਂ ਨੇ ਗੁਰਬਾਣੀ ਦਾ ਟੀਕਾ ਕੀਤਾ, ਅਰਥ ਕੀਤੇ, ਵਿਆਖਿਆ ਕੀਤੀ, ਬਹੁਤ ਕੁਝ ਕੀਤਾ ਉਹਨਾਂ ਨੇ। 1947 ਦਾ ਸਮਾਂ ਆ ਗਿਆ ਜਦੋਂ ਬਹੁਤ ਕੁਝ ਵਾਪਰਿਆ। ਉਹਨਾਂ ਨੇ ਅੱਖੀਂ ਵੇਖਿਆ ਸਾਰਾ ਕੁਝ, ਉਹ ਡਿਸਟਰਬ ਹੋਏ ਥੋੜ੍ਹਾ। ਕਿਸੇ ਦੀਆਂ ਜਾਨਾਂ ਜਾ ਰਹੀਆਂ ਨੇ, ਜਾਨਵਰ ਵਿਛੜ ਰਹੇ ਨੇ, ਪਰਿਵਾਰ ਵਿਛੜ ਰਹੇ ਨੇ, ਬਜ਼ੁਰਗ ਰਸਤੇ 'ਚ ਮਰ ਰਹੇ ਨੇ, ਬੱਚੇ ਗੋਦੀ ਚੁੱਕੇ ਹੋਏ ਕੋਈ ਖੋਹ ਕੇ ਲੈ ਕੇ ਜਾ ਰਿਹਾ, ਲੁੱਟ ਖਸੁੱਟਾਂ ਵੀ ਹੋਈਆਂ ਜਦੋਂ ਮਾਹੌਲ ਵਿਗੜਦਾ 47 'ਚ। ਉਹ ਇੰਨਾ ਚੀਖ, ਇੰਨਾ ਰੌਲਾ ਸਮਾਜ ਵਿੱਚ ਪਿਆ, ਉਹ ਕਈ ਸਮਾਂ ਡਿਸਟਰਬ ਰਹੇ। ਫਿਰ ਉਹਨਾਂ ਨੇ ਜਿਹੜੇ 47 ਦੇ ਵਿੱਚ ਗਹਿਣੇ ਸਾਂਭ ਰਹੇ ਸੀ, ਘਰ ਵਿਛੜ ਰਹੇ ਸਨ ਵੀ ਅਸੀਂ ਕੀ ਚੁੱਕੀਏ ਗਹਿਣੇ, ਕੀ ਚੁੱਕੀਏ ਪੈਸਾ, ਕੀ ਚੁੱਕੀਏ ਬੱਚਿਆਂ ਨੂੰ, ਕੀ ਚੁੱਕੀਏ ਕੋਈ ਜ਼ਮੀਨ ਦਾ ਕਾਗਜ਼, ਮੇਨ ਮੇਨ ਚੀਜ਼ਾਂ ਨੂੰ ਵੀ ਹੱਥ ਪਾਵਾਂਗੇ ਜਦੋਂ ਸਿਚੁਏਸ਼ਨ ਇਹੋ ਜਿਹੀ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀ ਚੁੱਕਿਆ ਸੀ? ਆਪਣੇ ਖਰੜੇ, ਜਿਹੜੇ ਉਹਨਾਂ ਨੇ ਲਿਖ ਲਈ ਸੀ ਗੁਰਬਾਣੀ ਦੇ ਅਰਥ, ਵੀ ਮੇਰੀ ਮਿਹਨਤ ਨਾ ਕਿਤੇ ਖਰਾਬ ਹੋ ਜਾਏ ਜੋ ਕੌਮ ਦੇ ਲਈ ਹੈ। ਫਿਰ ਉਹ ਡਿਸਟਰਬ ਜਦੋਂ ਹੋਏ, ਉਹ ਦੁਬਾਰਾ ਤੋਂ ਕਈ ਮਹੀਨਿਆਂ ਬਾਅਦ ਉਹਨਾਂ ਨੇ ਲਿਖਿਆ, ਪਰ ਉਹ ਲਿਖਣ ਲਈ ਉਹ ਪਾਵਰ ਪੈਦਾ ਨਹੀਂ ਕਰ ਸਕੇ। ਕਿੰਨਾ ਸਮਾਂ ਡਿਸਟਰਬ ਹੋ ਗਏ ਸੀ। ਫਿਰ ਉਹਨਾਂ ਨੇ ਆਪਣੀ ਜੀਵਨੀ 'ਚ ਲਿਖਿਆ ਜੀ, ਉਹ ਸਾਰਾ ਪਿਛਲਾ ਉਹਨਾਂ ਨੇ ਪਹਿਲਾਂ ਪੜ੍ਹਿਆ, ਜਿੰਨਾ ਕੁਝ ਲਿਖੇ, ਸੋਚ ਨੂੰ ਉਸ ਪੱਧਰ 'ਤੇ ਲੈ ਕੇ ਗਏ, ਉਸ ਮਾਹੌਲ 'ਚੋਂ ਨਿਕਲੇ, ਫਿਰ ਉਹਨਾਂ ਨੇ ਦੁਬਾਰਾ ਲਿਖਿਆ, ਫਿਰ ਉਹਨਾਂ ਨੇ ਦੁਬਾਰਾ ਲਿਖਿਆ। ਤੋਂ ਬੇਨਤੀ ਸੀ, ਕਿਸੇ ਸਮੇਂ ਸੀ ਪ੍ਰੋਫੈਸਰ ਸਾਹਿਬ ਸਿੰਘ ਕਦੇ ਕਿਸੇ ਗੁਰੂ ਘਰ ਚੱਲ ਗਏ, ਕਿੰਨੇ ਸੌ ਕਿਲੋਮੀਟਰ ਗਏ, ਉੱਥੋਂ ਕੋਈ ਪੋਥੀ ਲੈ ਆਏ, ਕਿੰਨੇ ਗੁਰੂ ਸਾਹਿਬ ਦੇ ਸਰੂਪ ਉਹਨਾਂ ਨੂੰ ਕਈ ਮਹੀਨਿਆਂ 'ਚ ਮਿਲੇ। ਫਿਰ ਉਹ ਸਾਹਮਣੇ ਰੱਖ ਕੇ ਫਿਰ ਰਿਸਰਚ ਕੀਤੀ। ਜੇ ਕਿਤੇ ਇੱਕ ਪੰਕਤੀ ਅਸੀਂ ਭੁੱਲ ਗਏ, ਉਹ ਪੰਕਤੀ ਕਿੱਥੋਂ ਲੱਭੀਏ? ਗੁਰੂ ਸਾਹਿਬ ਜੀ ਦਾ ਸਰੂਪ, ਫਿਰ ਅੰਗ ਦੇਖੋ, ਫਿਰ ਕਿਸੇ ਨੂੰ ਪੁੱਛੋ ਵੀ ਕਿੱਥੇ ਪੰਕਤੀ ਮਿਲ ਸਕਦੀ ਹੈ। ਕਿੰਨਾ ਔਖਾ ਸੀ ਜੀ, ਪਰ ਫਿਰ ਵੀ ਪ੍ਰੋਫੈਸਰ ਸਾਹਿਬ ਸਿੰਘ ਜੀ ਪੈਦਾ ਹੋ ਗਏ। ਸਹਿਜ ਪਾਠ ਦੇ ਦੌਰ ਖਤਮ ਹੋਏ, ਫਿਰ ਆ ਗਏ ਜੀ ਅਖੰਡ ਪਾਠ ਸਾਹਿਬ। ਥੋੜ੍ਹਾ ਸ਼ੋਰਟ ਕਰ ਦਿਓ ਜੀ, ਸਾਡੇ ਕੋਲ ਟਾਈਮ ਘੱਟ ਹੁੰਦਾ।
ਸ਼ੋਰਟ ਕਰ ਦਿਓ। ਫਿਰ ਹੋਰ ਸ਼ੋਰਟ ਹੋ ਗਿਆ ਸੀ, ਘਰ ਪਾਠ ਨਹੀਂ ਕਰਾ ਸਕਦੇ, ਮਹਾਰਾਜ ਜੀ ਘਰ ਆਣਗੇ, ਗੁਰਦੁਆਰਿਆਂ 'ਚ ਕੈਬਨ ਬਣ ਗਏ, ਪਾਠੀ ਸਿੰਘ ਉਡੀਕ ਕਰਦੇ ਆ, ਆਰੰਭ ਪਾਠ ਹੋਇਆ। ਮੈਂ ਗੱਲ ਕਰ ਰਿਹਾ ਜੀ, ਡਿਗੇ ਨਾ ਡੋਲੇ ਦ੍ਰਿੜ ਕਰ ਰਹੇ ਹੋ। ਕਿੱਥੇ ਗੁਰੂ ਗੋਬਿੰਦ ਸਿੰਘ ਜੀ, ਕਿੱਥੇ ਇਤਿਹਾਸ, ਕਿੱਥੇ ਸਿੱਖਾਂ ਦਾ ਇਤਿਹਾਸ, ਤੇ ਅਸੀਂ ਤੇ ਡਿੱਗ ਗਏ, ਅਸੀਂ ਤੇ ਡੋਲ ਗਏ। Short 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 short, ਥੋੜਾ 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 ਥੋੜਾ, ਉਹ ਸਹਿਜ ਪਾਠ ਵੀ ਖਤਮ, ਅਰਥਾਂ ਸਮੇਤ ਦੂਰ ਦੀ ਗੱਲ, ਅਖੰਡ ਪਾਠ ਸਾਹਿਬ ਆਰੰਭ ਟਾਈਮ ਆਵਾਂਗੇ, ਮੱਧ ਟਾਈਮ ਆਵਾਂਗੇ, ਭੋਗ ਟਾਈਮ ਪਹੁੰਚਾਂਗੇ, ਫਿਰ ਉਹ ਵੀ ਖਤਮ ਹੋ ਗਿਆ। ਗੁਰਦੁਆਰੇ ਰਖਾ ਦਿੱਤਾ ਜੀ, ਫੋਨ ਦੇ ਦੁਆਰਾ ਸਭ ਕੁਝ ਹੋ ਜਾਣਾ। ਫਿਰ ਸੁਖਮਨੀ ਸਾਹਿਬ ਹੋਰ ਸ਼ੋਰਟ। ਹੁਣ ਰਿਸਰਚ ਚੱਲ ਰਹੀ ਹੈ ਜੀ ਗਿਆਨੀ ਵਿਦਵਾਨਾਂ ਚੋਂ ਵੀ ਸੁਖਮਨੀ ਸਾਹਿਬ ਤੋਂ ਹੋਰ ਛੋਟਾ ਕੀ ਲੱਭੀਏ, ਰਿਸਰਚ ਚੱਲ ਰਹੀ ਹੈ। ਆਉਣ ਵਾਲੇ ਸਾਡੇ ਬੱਚਿਆਂ ਤੱਕ ਹੋਵੇਗਾ ਜੀ, ਉਹ ਸਾਡੇ ਬੱਚੇ ਪਾਠ ਬੁੱਕ ਕਰਾਉਣ ਜਾਇਆ ਕਰਨੇ ਗੁਰਦੁਆਰਾ ਸਾਹਿਬ, ਭਾਈ ਜੀ ਸਾਡੇ ਪੰਜ ਮੂਲ ਮੰਤਰ ਦੇ ਪਾਠ ਬੁੱਕ ਕਰ ਦਿਓ, ਕਰਨ ਕਰਨਾ ਹੋਰ ਛੋਟ ਹੋ ਜਾਏਗਾ, ਅਸੀਂ ਅਲੋਪ ਕਰ ਦਾਂਗੇ ਜੀ।